ਸਰ, ਅੱਜ ਕਾਹਦੇ ਸੰਬੰਧ 'ਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਇਹ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ ਕਿ ਕੁਝ ਟਾਈਮ ਤੋਂ ਭਵਾਨੀਗੜ੍ਹ ਦੇ ਵਿੱਚ ਕਾਫੀ ਲੁੱਟਾਂ ਖੋਹਾਂ ਕਰਨ ਦਾ ਇੱਕ ਗਰੋਹ ਸਰਗਰਮ ਹੋਇਆ ਸੀਗਾ ਤੇ ਕਾਫੀ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ। ਲਗਾਤਾਰ ਤਿੰਨ ਚਾਰ ਵਾਰਦਾਤਾਂ ਹੋ ਗਈਆਂ ਸੀਗੀਆਂ ਤੇ ਇੱਕ ਤੋਂ ਬਾਈ ਤਿੰਨ ਚੌਵੀ ਨੂੰ ਬੱਸ ਸਟੈਂਡ ਭਵਾਨੀਗੜ੍ਹ ਤੋਂ ਇੱਕ ਲੇਡੀਜ਼ ਜਾ ਰਹੀ ਸੀਗੀ ਤੇ ਉਹਦੇ ਤੋਂ ਹਰ ਹਰਪ੍ਰੀਤ ਕੌਰ, ਤੇ ਉਹਦੇ ਤੋਂ ਕਰੀਬ ਤਿੰਨ ਹਜ਼ਾਰ ਰੁਪਏ ਬੈਗ ਚੋਂ ਤੇ ਇੱਕ ਵੀਵੋ ਦਾ ਮੋਬਾਈਲ ਖੋਹ ਕੇ ਲੈ ਗਏ ਸੀ ਝਪਟ ਮਾਰ ਕੇ। ਇਸ ਤੋਂ ਇਲਾਵਾ ਇੱਕ ਹੋਰ ਕੇਸ ਵਿੱਚ ਮਮਤਾ ਦੇਵੀ, ਉਹ ਵੀ ਜਾ ਰਹੀ ਸੀ, ਉਹਦੇ ਪਰਸ ਦੇ ਵਿੱਚੋਂ ਝਪਟ ਮਾਰ ਕੇ ਖੋਹ ਕੇ, ਜਿਹਦੇ ਵਿੱਚ ਇੱਕ ਸੋਨੇ ਦੇ ਟੋਪਸ ਸਨ ਤੇ ਕੁਛ ਰੁਪਏ ਸਨ, ਖੋਹ ਕੇ ਲੈ ਗਏ ਸਨ। ਤਾਂ ਅਸੀਂ ਸਾਰ ਇਸ ਸੰਬੰਧੀ ਮਾਨਯੋਗ ਐਸਐਸਪੀ ਸਰ ਸਾਰ ਸਿੰਘ ਚਹਿਲ, ਐਸਪੀਡੀ ਸਾਹਿਬ, ਸਾਡੇ ਚੀਮਾ ਸਾਹਿਬ ਤੇ ਸਾਡੇ ਜਿਹੜੇ ਐਸਐਚਓ ਸਰ ਗੁਰਨਾਮ ਸਿੰਘ, ਮੁੱਖ ਅਫਸਰ ਥਾਣਾ ਭਵਾਨੀਗੜ੍ਹ ਨੇ, ਅਸੀਂ ਸਾਰਿਆਂ ਨਾਲ ਮੇਰੇ ਸਮੇਤ ਰਲ ਕੇ ਅਸੀਂ ਬੜੀ ਡੂੰਘਾਈ ਨਾਲ ਪਹਿਲਾਂ ਸਾਰੇ ਆਸ-ਪਾਸ ਤੋਂ ਫੁਟੇਜ ਇਕੱਠੀ ਕੀਤੀ। ਫੁਟੇਜ ਦੇ ਆਧਾਰ ਤੇ ਦੇਖਿਆ ਕਿ ਉਹਨਾਂ ਨੇ ਨੰਬਰ ਪਲੇਟਾਂ ਤੇ ਵੀ ਅਗਲਾ ਪਿਛਲਾ ਨੰਬਰ ਛੱਡ ਕੇ ਵਿੱਚ ਟੇਪ ਲਾਈ ਹੋਈ ਸੀਗੀ, ਨੰਬਰ ਵੀ ਜਿਹੜਾ ਟੈਂਪਰੇਰੀ ਲਿਆ ਹੋਇਆ ਸੀਗਾ। ਤੇ ਉਸ ਤੋਂ ਬਾਅਦ ਅਸੀਂ ਹੋਰ ਵੀ ਕਈ ਪਾਸਿਓਂ ਆਪਦੀ ਜਾਣਕਾਰੀ ਲੈ ਕੇ ਉਹਦੇ ਵਿੱਚ ਦੋਨੇ ਵਾਰਦਾਤਾਂ ਟਰੇਸ ਹੋ ਗਈਆਂ ਸਾਡੀਆਂ ਤੇ ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ, ਜਿਨ੍ਹਾਂ ਦੇ ਨਾਂ ਗਗਨਦੀਪ ਸਿੰਘ ਵਾਸੀ ਫੱਗੂਵਾਲ ਕੈਂਚੀਆਂ ਅਤੇ ਰਵਿੰਦਰ ਸਿੰਘ, ਜਿਹੜਾ ਕਿ ਖਨਾਲ ਥਾਣਾ ਦਿੜਬਾ ਦਾ ਰਹਿਣ ਵਾਲਾ ਹੈ। ਇਹਨਾਂ ਚੋਂ ਦੋਵੇਂ ਵਾਰਦਾਤਾਂ ਟਰੇਸ ਹੋਣ ਤੋਂ ਬਾਅਦ ਜਿਹੜੇ ਮੋਟਰਸਾਈਕਲ ਤੇ ਇਹਨਾਂ ਨੇ ਵਾਰਦਾਤ ਕੀਤੀ ਸੀ ਪਲਟੀਨਾ, ਉਹ ਵੀ ਬਰਾਮਦ ਕਰ ਲਿਆ। ਇਸ ਤੋਂ ਇਲਾਵਾ ਇੱਕ ਲੋਕਟ ਸੋਨੇ ਦਾ, ਕੰਨਾਂ ਦੇ ਸੋਨੇ ਦੇ ਟੌਪਸ, ਇੱਕ ਇੱਕ ਫੋਨ ਮਾਰਕਾ ਵੀਵੋ, ਇੱਕ ਫੋਨ ਮਾਰਕਾ ਐਮ ਆਈ ਇਹਨਾਂ ਤੋਂ ਰਿਕਵਰ ਹੋਇਆ ਹੈ। ਤੇ ਬਾਕੀ ਜਿਹੜਾ ਰਵਿੰਦਰ ਸਿੰਘ ਦਾ ਪੁਰਾਣਾ ਰਿਕਾਰਡ ਵੀ ਹੈ, ਇਹਦੇ ਖਿਲਾਫ ਪਹਿਲਾਂ ਵੀ ਦੋ ਜਿਹੜੇ ਨੇ ਦਿੜਬੇ ਜਿਹੜੇ ਨੇ, ਇੱਕ ਧੂਰੀ ਤੇ ਦਿੜਬਾ, ਦੋ ਮੁਕੱਦਮੇ ਪਹਿਲਾਂ ਹੀ ਚੋਰੀ ਦੇ ਦਰਜ ਨੇ ਇਹਦੇ ਖਿਲਾਫ। ਇਹ ਪਹਿਲਾਂ ਤੋਂ ਹੀ ਪਿਛੋਕੜੇ ਦਾ ਅਪਰਾਧੀ ਕਿਸਮ ਦਾ ਹੈ।
ਇਹ ਕੋਈ ਨਸ਼ੇ ਦੇ ਆਦੀ ਵੀ ਨੇ ਜੀ ਇਹ?
ਅ, ਸਰ, ਜੇਕਰ ਗੱਲ ਕਰੀਏ
ਕੋਈ ਨਸ਼ਾ ਵਗੈਰਾ ਕਰਦੇ ਨੇ ਜਾਂ ਕੀ ਆ?
ਅ, ਨਸ਼ਾ ਬਿਲਕੁਲ ਕਰਦੇ ਨੇ, ਛੋਟਾ ਮੋਟਾ ਕਿਤੋਂ ਵੀ ਜੋ ਮਿਲ ਜਾਂਦਾ, ਸ਼ਰਾਬ ਜੋ ਜਿਸ ਤਰ੍ਹਾਂ ਦੀ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਮਿਲਦਾ ਸੇ ਉਸੇ ਤਰ੍ਹਾਂ ਦਾ ਹੀ ਨਸ਼ਾ ਲੈ ਲੈਂਦੇ ਨੇ, ਗੋਲੀ ਕਾ ਜੋ ਵੀ ਚੀਜ਼ ਇਹਨਾਂ ਨੂੰ ਮਿਲਦੀ ਹੈ। ਬਾਕੀ ਉਹ ਅਸੀਂ ਹੁਣ ਅਸੀਂ ਇਹਨਾਂ ਦੀ ਮੈਡੀਕਲ ਕਰਵਾਵਾਂਗੇ, ਜੋ ਵੀ ਇਹਨਾਂ ਦੇ ਵਿੱਚ ਮੈਡੀਕਲ 'ਚ ਆਊਗਾ ਤੇ ਜੇਕਰ ਇਹਨਾਂ ਦੇ ਬਲੱਡ ਵਿੱਚ ਕੋਈ ਨਸ਼ੇ ਦੀ ਮਾਤਰਾ ਆਉਂਦੀ ਹੈ ਤਾਂ ਉਸ ਮੁਤਾਬਕ ਕਾਨੂੰਨ ਮੁਤਾਬਕ ਧਾਰਾ ਦਾ ਵਾਧਾ ਕਰ ਦਿੱਤਾ ਜਾਊਗਾ।
ਇਹਨਾਂ ਨਾਲ ਸਰ ਹੋਰ
ਸਰ, ਜਿਹੜਾ ਮੋਟਰਸਾਈਕਲ ਸਰ ਜਿਹੜਾ ਬਰਾਮਦ ਹੋਇਆ ਜੀ, ਉਹ ਕੋਈ ਚੋਰੀ ਦਾ ਜਾਂ ਕਿਵੇਂ ਹੈ ਜੀ?
ਨਹੀਂ, ਉਹ ਮੋਟਰਸਾਈਕਲ ਇਹਨਾਂ ਦਾ ਆਪਣਾ ਹੈ, ਮੋਨਕ ਆਪਣਾ ਹੈ, ਬਟ ਇਹਨਾਂ ਨੇ ਬੜੀ ਚਲਾਕੀ ਨਾਲ ਕਿਸੇ ਦਾ ਟੈਂਪਰੇਰੀ ਨੰਬਰ ਆਪਣੇ ਮੋਟਰਸਾਈਕਲ 'ਤੇ ਲਾ ਕੇ ਨੰਬਰ ਦੇ ਉੱਤੇ ਟੇਪ ਲਾਈ ਹੋਈ ਸੀਗੀ, ਬਲੈਕ ਟੇਪ ਸਿੱਧੇ ਉੱਪਰ ਕਿ ਨੰਬਰ ਨਾ ਦਿਖ ਸਕੇ।
ਇਹਨਾਂ ਦਾ ਆਪਣਾ ਹੈ। ਅੱਛਾ ਜੀ, ਠੀਕ ਹੈ ਜੀ।
ਤੇ ਅਸੀਂ ਡੀ ਟੀ ਓ ਦਫ਼ਤਰ ਨਾਲ ਜਾਂ ਹੋਰ ਸੀ ਸੀ ਟੀ ਬਹੁਤ ਡੂੰਘਾਈ ਨਾਲ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਕਾਬੂ ਕਰ ਲਿਆ।
ਜਿਹੜਾ ਸਮਾਨ ਇਹਨਾਂ ਨੇ ਝਪਟਿਆ ਤੀ ਜਾਂ ਲੁੱਟ ਖੋਹ ਕੀਤੀ ਤਾਂ ਸਾਰਾ ਬਰਾਮਦ ਹੋ ਗਿਆ ਜਾਂ ਇਹਨਾਂ ਨੇ ਕਿਤੇ ਵੇਚਿਆ ਵੀ ਹੈ ਜੀ?
ਪੈਸੇ ਵਗੈਰਾ ਕੁਛ ਖਾ ਲਿਆ।
ਉਹ ਜਿਹੜਾ ਚਾਰ ਪੰਜ ਹਜ਼ਾਰ ਰੁਪਇਆ ਸੀਗਾ, ਉਹਦਾ ਤਾਂ ਤਕਰੀਬਨ ਇਹਨਾਂ ਨੇ ਵੱਖ-ਵੱਖ ਤਰ੍ਹਾਂ ਦਾ, ਜਿਵੇਂ ਕੋਈ ਸ਼ਰਾਬ ਪੀ ਲਈ ਜਾਂ ਹੋਰ ਨਸ਼ੇ ਦੀ ਵਰਤੋਂ ਲਈ, ਉਹ ਖਰਚ ਕਰਤੇ ਨੇ ਇਹਨਾਂ ਨੇ। ਤੇ ਬਾਕੀ ਦੇਖੋ, ਇਨਵੈਸਟੀਗੇਸ਼ਨ ਹਲੇ ਚੱਲ ਰਹੀ ਹੈ। ਇਹਨਾਂ ਦਾ ਅਸੀਂ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਵੀ ਹੋਰ ਵੱਧ ਤੋਂ ਵੱਧ ਜਿੱਥੇ ਕੋਈ ਇਹਨਾਂ ਨੇ ਕੋਈ ਹੋਰ ਚੀਜ਼ ਹੋਰ ਕਿਤੇ ਲੁੱਟ ਖੋਹ ਕੀਤੀ ਹੈ ਜਾਂ ਕਿਤੇ ਕੋਈ ਝਪਟ ਮਾਰ ਕੇ ਸਮਾਨ ਵੇਚਿਆ ਹੈ, ਉਹ ਇਨਵੈਸਟੀਗੇਸ਼ਨ ਦਾ ਪਾਰਟ ਆ।
ਸਰ, ਨਸ਼ੇ ਕਰਕੇ ਹੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਵੀ ਉਹਦੀ ਪੂਰਤੀ ਕੀਤੀ ਜਾਵੇ ਵੇਚ ਕੇ ਸਮਾਨ?
ਤੇ ਨਹੀਂ, ਇਹ ਦੱਸਿਆ ਤੁਹਾਨੂੰ ਵੀ ਪਹਿਲਾਂ ਵੀ ਚੋਰ, ਇਹ ਇਹ ਪਿਛੋਕੜ ਅਪਰਾਧੀ ਹੈ ਇਹਨਾਂ ਦਾ, ਪਹਿਲਾਂ ਵੀ ਚੋਰੀਆਂ ਕਰਦੇ ਨੇ, ਦੋ ਪਰਚੇ ਦਰਜ ਨੇ।
ਜੀ।
ਤੇ ਇਸ ਕਰਕੇ ਕੁਛ ਨਸ਼ਿਆਂ ਦਾ ਲਾ ਲਓ, ਕੁਛ ਨਵੀਂ ਜਨਰੇਸ਼ਨ ਬਿਨਾਂ ਕੰਮ ਕੀਤੇ ਵਧੀਆ ਜ਼ਿੰਦਗੀ ਬਤੀਤ ਕਰਨਾ ਚਾਹੁੰਦੀ ਹੈ ਵੀ ਨਸ਼ਿਆਂ ਦੀ ਵੀ ਪੂਰਤੀ ਹੋ ਜਾਏ ਤੇ ਵਧੀਆ ਢੰਗ ਨਾਲ ਜ਼ਿੰਦਗੀ ਜਿਉਈ ਜਾਏ, ਤੇ ਬੜੇ ਈਜ਼ੀਲੀ ਮਨੀ ਨੂੰ ਮਤਲਬ ਸੌਖੇ ਢੰਗ ਨਾਲ ਜਿਹੜਾ ਪੈਸਾ ਕਮਾਇਆ ਜਾ ਸਕੇ, ਉਹ ਵੀ ਇੱਕ ਮੋਟਿਵ ਸੀ।
ਸਰ, ਇਹਨਾਂ ਨੇ ਕੋਈ ਦੱਸਿਆ ਵੀ ਕੋਈ ਸਾਡੇ ਨਾਲ ਹੋਰ ਵੀ ਮੈਂਬਰ ਹੈਗੇ ਨੇ ਗਰੋਹ ਦੇ ਵਿੱਚ?
ਨਹੀਂ, ਉਹ ਅਸੀਂ ਪਾਰਟ ਆਫ ਇਨਵੈਸਟੀਗੇਸ਼ਨ ਆ, ਉਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਨਵੀਂ ਗੱਲ ਆਈ ਤੁਹਾਡੇ ਨਾਲ ਉਹ ਵੀ ਸ਼ੇਅਰ ਕੀਤੀ ਜਾਊਗੀ।
ਜਿਹੜੀ ਸਰ ਖੋਹ ਕਰਦੇ ਸੀ, ਇਹ ਮੂੰਹ ਕੋਈ ਢੱਕ ਵਗੈਰਾ ਜਾਂ ਹੋਰ ਵੀ ਸਲੋਟ ਕਰਦੇ ਸੀ, ਮੂੰਹ ਢੱਕ ਕੇ ਜਿਵੇਂ ਦੇਖਦੇ ਅਸੀਂ ਆਮ ਸਨੈਪਿੰਗ ਹੁੰਦੀਆਂ ਨੇਗੀਆਂ?
ਮੂੰਹ ਢੱਕ ਕੇ।
ਬਿਲਕੁਲ ਜੀ, ਬਿਲਕੁਲ। ਇਹਨਾਂ ਨੂੰ ਪਤਾ ਸੀਗਾ ਵੀ ਫੱਗੂਵਾਲ ਇੱਥੇ ਲੋਕਲ ਲੋਕਲ ਬੰਦਾ ਫੱਗੂਵਾਲ ਤਾਂ ਦੂਜਾ ਦਿੜਬੇ ਦਾ ਹੈ। ਫੱਗੂਵਾਲ ਨੂੰ ਪਤਾ ਸੀ ਲੋਕਲ ਬੰਦੇ ਮੈਨੂੰ ਪਛਾਣ ਵੀ ਸਕਦੇ ਨੇ, ਇਸ ਕਰਕੇ ਮੂੰਹ ਢੱਕੇ ਹੋਏ ਸੀਗੇ। ਅਸੀਂ ਸਾਰਾ ਕੁਝ ਜਿਹੜਾ ਟੈਕਨੀਕਲ ਬੜੇ ਢੰਗਾਂ ਤਫਤੀਸ਼ ਨੂੰ ਨਾ ਅਸੀਂ ਸੀ ਸੀ ਟੀ ਵੀ ਕੈਮਰੇ ਦੀ ਫੁਟੇਜ ਨਾਲ, ਤੁਹਾਨੂੰ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਅਸੀਂ ਡੀ ਟੀ ਓ ਦਫ਼ਤਰ ਨਾਲ ਬੜੇ ਹੋਰ ਢੰਗ ਨਾਲ ਸੋ ਦੇਖ ਕੇ ਮੂੰਹ ਢੱਕੇ ਹੋਏ ਸੀਗੇ, ਉਸ ਆਧਾਰ 'ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਕਵਰੀ ਹੋਈ ਇਹਨਾਂ ਤੋਂ।
ਸਰ, ਇਹ ਕਿਤੇ ਇਹ ਤਾਂ ਨਹੀਂ ਕਰਦੇ ਵੀ ਜਿਵੇਂ ਖੜਿਆਲ ਵਾਲੇ ਨੇ ਵੀ ਇੱਧਰ ਆ ਕੇ ਕਰਦੇ ਨੇ, ਇੱਧਰ ਫੱਗੂ ਵਾਲੇ ਜਾਂ ਉੱਧਰਲੇ ਏਰੀਏ 'ਚ ਵੀ ਐਵੇਂ ਕੀ ਇਹ ਚੀਜ਼ਾਂ ਤਾਂ ਨਹੀਂ ਵਰਤਦੇ ਕੋਈ ਪ- ਪਛਾਣ ਚੁੱਕਣ?
ਦੇਖੋ, ਜਿਹੜਾ ਜਿਹੜਾ ਮਾੜਾ ਅਨਸਰ ਹੁੰਦਾ ਹੈ, ਉਹਨੇ ਕੋਈ ਏਰੀਆ ਫਿਕਸ ਨਹੀਂ ਕੀਤਾ ਹੁੰਦਾ। ਇਹ ਸਵੇਰ ਤੋਂ ਸ਼ਾਮ ਤੱਕ ਤੁਰਦੇ ਫਿਰਦੇ ਰਹਿੰਦੇ ਨੇ। ਜਿੱਥੇ ਇਹਨਾਂ ਨੂੰ ਕੋਈ ਲੱਗਦਾ ਹੈ ਕੋਈ ਸੁੰਨਸਾਨ ਜਗ੍ਹਾ ਜਾਂ ਕੁਛ ਵੀ ਹੈ, ਲੇਡੀਜ਼ ਜਾ ਰਹੀ ਹੈ ਜਾਂ ਕੋਈ ਬਜ਼ੁਰਗ ਜਾ ਰਿਹਾ, ਕੋਸ਼ਿਸ਼ ਕਰਦੇ ਨੇ ਇੱਦਾਂ ਦਾ ਟਾਰਗੇਟ ਚੁਣਿਆ ਜਾਏ ਜਿਹੜਾ ਇਹਨਾਂ ਦਾ ਵਿਰੋਧ ਘੱਟ ਕਰ ਸਕੇ। ਜਿਵੇਂ ਲੇਡੀਜ਼ ਨੇ, ਕੋਈ ਜੈਂਟਸ ਆ ਤਕੜਾ ਸਰੀਰ ਪੱਖੋਂ ਤੰਦਰੁਸਤ ਆ, ਹਟਕ, ਉਹਦੇ ਉਹਦੇ ਨਾਲ ਨਹੀਂ ਛੇਤੀ ਇਹ ਕਰਦੇ। ਇਹ ਜ਼ਿਆਦਾ ਟਾਰਗੇਟ ਲੇਡੀਜ਼ ਨੂੰ ਬਣਾਉਂਦੇ ਨੇ ਕਿ ਜਾਂ ਬਜ਼ੁਰਗ ਨੇ, ਲੇਡੀ ਜਿਹੜੀ ਜਿੱਥੇ ਵਿਰੋਧ ਨਾ ਕਰ ਸਕੇ ਕੋਈ ਇਹਨਾਂ ਦਾ।
ਸਰ, ਅਸੀਂ ਲੋਕ ਦੇਖਦੇ ਹਾਂ ਵੀ ਜਦੋਂ ਮੌਕੇ 'ਤੇ ਇੱਕ ਵੀਡੀਓ ਬਣਾਉਂਦੇ ਨੇ, ਜਦੋਂ ਸਨੈਪਿੰਗ ਹੁੰਦੀ ਹੈ, ਉਦੋਂ ਲੋਕ ਨਹੀਂ ਮਦਦ ਕਰਦੇ, ਇੱਕ ਲੋਕਾਂ ਦੇ ਮਨਾਂ 'ਚ ਡਰ ਹੈ। ਉਹਦੇ ਬਾਰੇ ਤੁਸੀਂ ਕਿਵੇਂ ਲੋਕਾਂ ਨੂੰ ਉਹ ਕਰੋਗੇ?
ਦੇਖੋ, ਅਸੀਂ ਤਾਂ ਇੱਕ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਦੋਂ ਕਿਤੇ ਵਾਰਦਾਤ ਹੁੰਦੀ ਹੈ ਵੀ ਥਾਣੇ ਲੋਕ ਤਾਂ ਜਦੋਂ ਵਾਰਦਾਤ ਤੋਂ ਬਾਅਦ ਤਾਂ ਵੀਹ ਪੱਚੀ ਇਕੱਠੇ ਹੋ ਕੇ ਜ਼ਰੂਰ ਆ ਜਾਂਦੇ ਨੇ, ਪਰ ਜੇ ਮੌਕੇ 'ਤੇ ਹੀ ਦੇਖੋ, ਇੱਕ ਜਿਹੜੀਆਂ ਹੋਈਆਂ ਨੇ ਵਾਰਦਾਤਾਂ, ਇਹ ਦਿਨ 'ਚ ਬੜੇ ਭੀੜ ਭਾੜ ਵਾਲੇ ਥਾਂ 'ਤੇ ਸ਼ਰੇਆਮ ਹੋਈਆਂ ਨੇ, ਪਰ ਜੇਕਰ ਉੱਥੇ ਹੀ ਲੋਕ ਸੁਚੇਤ ਹੁੰਦੇ ਤਾਂ ਜੋ ਕੋਈ ਮੋਟਰਸਾਈਕਲ 'ਤੇ ਅਸੀਂ ਫੜੇ ਫੜੇ ਜਾ ਸਕਦੇ ਸੀ ਪਹਿਲਾਂ ਹੀ ਕੋਈ, ਪਰ ਕੋਈ ਕੋਸ਼ਿਸ਼ ਨਹੀਂ ਕਰਦਾ।
ਤਾਂ ਇਹਨਾਂ ਨੂੰ ਫੜ ਸਕਦੇ
ਦੇਖੋ, ਸਾਡੇ ਵੱਲੋਂ ਬੜਾ ਸਾਫ ਸੁਥਰਾ ਮੈਸੇਜ ਹੈ, ਜੇਕਰ ਕੋਈ ਇਹਨਾਂ ਨੂੰ ਕਾਬੂ ਕਰਦਾ ਜਾਂ ਕੋਈ ਮਦਦ ਕਰਦਾ ਸਾਡੀ ਕਿਸੇ ਤਰ੍ਹਾਂ ਵੀ, ਉਹਨੂੰ ਪੁਲਿਸ ਵੱਲੋਂ ਪਰੇਸ਼ਾਨੀ ਨਹੀਂ ਕੀਤੀ ਜਾਊਗੀ। ਜੇ ਉਹਦਾ ਦਿਲ ਕਰਦਾ ਐਵੀਡੈਂਸ ਦਾ ਗਵਾਹ ਬਣਨ ਨੂੰ ਤਾਂ ਹੀ ਰੱਖਿਆ ਜਾਊ ਉਹਦੀ ਮਰਜ਼ੀ ਨਾਲ, ਬਾਕੀ ਉਹਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਊਗਾ ਜੇਕਰ ਇਹਨਾਂ ਨੂੰ ਕੋਈ ਕਾਬੂ ਕਰਨ 'ਚ ਸਾਡੀ ਮਦਦ ਕਰਦਾ।
ਓਕੇ, thank you. ਹੋ ਗਿਆ ਵੀ।